ਕਿਹਨਾਂ ਦੀ ਫੈਮਿਲੀ 'ਚ ਜੋਤ ਜਗ ਸਕਦੀ ਆ, ਕਿਹਨਾਂ ਦੇ ਘਰ 'ਚ ਜੋਤ ਜਗ ਸਕਦੀ ਆ ਕਿ ਨਹੀਂ ਜਗ ਸਕਦੀ।
ਹੂੰ।
ਜੇ ਜੋਤ ਜਗਾਉਣੀ ਆ ਤਾਂ ਉਹਦੇ ਵਾਸਤੇ ਕੀ ਕਰਨਾ, ਕੀ ਭੋਗ ਪ੍ਰਸ਼ਾਦ ਦੇਣਾ, ਕਿਹੜੇ ਦੇਵਤੇ ਦੀ ਆ, ਕਿਹੜੇ ਗੁਰੂ ਦੀ ਆ।
ਹਾਂ। ਹੂੰ।
ਜੇ ਅਸੀਂ ਘਰੇ ਹੀ ਜੋਤ ਜਗਾ ਲਈ, ਘਰੇ ਹੀ ਕਮਰਾ ਬਣਾ ਲਿਆ, ਘਰ ਦੇ ਵਿੱਚ ਹੀ ਅਸੀਂ ਪ੍ਰਕਾਸ਼ ਕਰ ਲਿਆ, ਤੇ ਫਿਰ ਗੁਰਦੁਆਰੇ ਦੀ ਕੀ ਅਹਿਮੀਅਤ ਰਹਿ ਗਈ?
ਹੂੰ।
ਕੌਣ ਕਹੂਗਾ ਵੀ ਗੁਰਦੁਆਰੇ ਜਾਏ ਸੋਝੀ ਪਾਈ ਸੀ। ਮੈਂ ਸਿੱਖਾਂ ਦੇ ਪ੍ਰਤੀ ਕਹਿੰਦਾ ਵੀ ਜਦੋਂ ਤੁਹਾਨੂੰ ਇੱਕ ਗੱਲ ਕਹਿ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਤੁਹਾਡੇ ਕੋਲ ਆ, ਤੁਹਾਨੂੰ ਫਿਰ ਉੱਤੋਂ ਦੀ ਹੋ ਕੇ ਤੁਸੀਂ ਜੋਤਾਂ ਜਗਾਉਂਦੇ ਹੋ ਵੀ ਸਾਨੂੰ ਗੁਰਦੁਆਰੇ ਨਾ ਜਾਣਾ ਪਵੇ, ਸਾਡੇ ਘਰੇ ਹੀ ਕੰਮ ਕਰੇ ਬਾਬਾ ਆ ਕੇ।
ਜੋਤ, ਹਾਂਜੀ।
ਵੀ ਜਿਵੇਂ ਆਪਾਂ ਸ਼ਿਵ ਜੀ ਦੀ ਭਗਤੀ ਕਰਦੇ ਹਾਂ ਤੇ ਸ਼ਿਵ ਜੀ ਦੇ ਨਾਂ ਦੀ ਜੋਤ ਜਗਾਉਂਦੇ ਹਾਂ, ਉਸ ਜੋਤ ਦੇ ਉੱਤੇ ਜਿਹੜੀਆਂ ਜੋਗਣੀਆਂ ਨੇ, ਚੌਂਹਠ ਜੋਗਣੀਆਂ, ਉਹ ਨਿਵਾਸ ਕਰਦੀਆਂ ਨੇ।
ਹੂੰ। ਹੂੰ।
ਜਕਸ਼ਣੀਆਂ ਨੇ ਤਿੰਨ ਸੌ, ਸਾਢੇ ਤਿੰਨ ਸੌ, ਉਹ ਉੱਥੇ ਆ ਕੇ ਨਿਵਾਸ ਕਰਦੀਆਂ, ਕਿਉਂਕਿ ਸ਼ਿਵ ਜੀ ਦੀਆਂ ਸੇਵਕਾਵਾਂ ਨੇ ਉਹ।
ਹੂੰ। ਹੂੰ।
ਸ਼ਿਵ ਜੀ ਦੇ ਜਿੰਨੇ ਸੇਵਕ ਨੇ ਉਹ ਜੋਤ ਉੱਤੇ ਆਉਣਗੇ ਆਉਣਗੇ ਤੇ ਸਾਨੂੰ ਉਹਨਾਂ ਦਾ ਭੋਗ ਪ੍ਰਸ਼ਾਦ ਰੱਖਣਾ ਪਊਗਾ। ਅਗਰ ਅਸੀਂ ਉਹਨਾਂ ਨੂੰ ਭੋਗ ਪ੍ਰਸ਼ਾਦ ਨਹੀਂ ਦਿੰਦੇ ਤਾਂ ਫਿਰ ਉਹ ਸਮਝ ਲਓ ਵੀ ਸਾਡਾ ਨੁਕਸਾਨ ਤੇ ਸਾਡੀ ਬਰਬਾਦੀ ਤੈਅ ਆ।
ਹੂੰ।
ਕਈ ਲੋਕ ਜਿੰਨ ਨੂੰ ਵਸ ਕਰਦੇ ਨੇ, ਭੂਤਾਂ ਨੂੰ ਵਸ ਕਰਦੇ ਨੇ, ਪ੍ਰੇਤਾਂ ਨੂੰ ਵਸ ਕਰਦੇ ਨੇ, ਉਹਨਾਂ ਦੇ ਦੀਵੇ ਜਗਾਉਂਦੇ ਨੇ, ਚੱਲ ਬਈ ਆਹ ਕੰਮ ਕਰਕੇ ਆ।
ਹੂੰ।
ਇਹ ਸਾਰੇ ਪੁੱਠੇ ਕੰਮ ਕਰਨ ਵਾਸਤੇ ਚਿਰਾਗ ਜਗਦੇ ਨੇ।
ਹੂੰ। ਹੂੰ।
ਚਿਰਾਗ ਕਿਸੇ ਪੀਰ ਦਾ ਨਹੀਂ ਜਗਦਾ। ਨੰਬਰ ਦੋ, ਪੰਜਾਬ ਦੇ ਵਿੱਚ ਕੋਈ ਪੀਰ ਨਹੀਂ ਹੈਗਾ।
ਅੱਛਾ ਜੀ।
ਜੇ ਹੈਗਾ ਤਾਂ ਉਹ ਲਹਿੰਦੇ ਪੰਜਾਬ ਦੇ ਵਿੱਚ ਆ, ਜੋ ਪਾਕਿਸਤਾਨ ਵਿੱਚ ਰਹਿ ਗਿਆ। ਉੱਥੇ ਕੁਛ ਪੀਰਾਂ ਦੀ ਗੱਲਬਾਤ ਹੈਗੀ, ਇੱਥੇ ਤਾਂ ਪੀਰ ਹੀ ਕੋਈ ਨਹੀਂ ਪੰਜਾਬ 'ਚ। ਆ ਜਿੰਨੇ ਖੇਤਾਂ ਦੇ ਵਿੱਚ ਸ਼ਹੀਦ ਨੇ, ਅਸਲ 'ਚ ਹੈ ਤਾਂ ਸੀਗੇ ਜਿਹੜੇ ਲੋਕ ਬਾਹਰੋਂ ਆਏ ਨੇ, ਆਪਣੇ ਪਿੱਤਰਾਂ ਦੀਆਂ ਇੱਟਾਂ ਲਿਆਂਦੀਆਂ ਚੱਕ ਕੇ ਜਾਂ ਇੱਥੇ ਆ ਕੇ ਬਣਾ ਲਈਆਂ, ਲੈ ਵੀ ਪਿੱਤਰਾਂ ਨੂੰ ਘਰ ਨਾ ਰੱਖ ਕੇ ਬਾਹਰ ਖੇਤਾਂ ਦੇ ਵਿੱਚ ਮੋਟਰ 'ਤੇ ਥਾਂ ਬਣਾ ਦਿੱਤੀ, ਉੱਥੇ ਪਿੱਤਰਾਂ ਨੂੰ ਪੂਜਣ ਲੱਗ ਪਏ।
ਹੂੰ। ਹਾਂਜੀ। ਹੂੰ।
ਹੈ ਤਾਂ ਉਹ ਪਿੱਤਰਾਂ ਦੀ ਥਾਂ ਸੀ, ਪਿੱਤਰਾਂ ਨੂੰ ਪੂਜਦੇ ਸੀ। ਉਹ ਪਿੱਤਰਾਂ ਤੋਂ ਹੌਲੀ ਹੌਲੀ ਜਦੋਂ ਸਿੱਖੀ ਦੇ ਪ੍ਰਚਾਰ ਦਾ ਜ਼ੋਰ ਪਿਆ, ਉਹਨਾਂ ਨੂੰ ਸ਼ਹੀਦ ਕਹਿ ਕੇ ਮੰਨਣ ਲੱਗ ਪਏ ਵੀ ਇਹ ਤਾਂ ਸਾਡੇ ਸ਼ਹੀਦ ਨੇ ਜੀ।
ਹੂੰ। ਹੂੰ।
ਪਰ ਸ਼ਹੀਦ ਨਹੀਂ ਹੈਗੇ, ਉੱਥੇ ਪਿੱਤਰ ਵੀ ਨਹੀਂ ਹੈਗੇ, ਪ੍ਰੇਤ ਕੰਮ ਕਰਦੇ ਨੇ। ਉਹਨਾਂ ਮੜੀਆਂ ਦੇ ਵਿੱਚੋਂ ਜੋ ਬਣਾਉਂਦੇ ਨੇ ਥਾਂ, ਲੋਕਾਂ ਦੀ ਇੱਛਾ ਨਹੀਂ ਪੂਰੀ ਹੁੰਦੀ।
ਹੂੰ।
ਲੋਕ ਕਹਿੰਦੇ ਅਸੀਂ ਤਾਂ ਪਿੱਤਰਾਂ ਨੂੰ ਖੀਰ ਵੀ ਦਿੰਦੇ ਹਾਂ ਜੀ, ਦੁੱਧ ਵੀ ਚੜਾਉਂਦੇ ਹਾਂ ਜੀ, ਰੋਟੀ ਵੀ ਦਿੰਦੇ ਹਾਂ ਜੀ, ਅਸੀਂ ਬਾਹਮਣ ਨੂੰ ਵੀ ਦਿੰਦੇ ਹਾਂ, ਭਾਈ ਜੀ ਨੂੰ ਵੀ ਰੋਟੀ ਦਿੰਦੇ ਹਾਂ, ਅਸੀਂ ਗੁਰਦੁਆਰੇ ਨੂੰ ਵੀ ਦਿੰਦੇ ਹਾਂ, ਅਤੇ ਅਸੀਂ ਤਾਂ ਫੇਰ ਹੀ ਨਹੀਂ ਠੀਕ ਹੁੰਦੇ, ਕਿਉਂਕਿ ਤਰੀਕਾ ਗਲਤ ਹੈ।
ਠੀਕ ਹੈ, ਹਾਂਜੀ।
ਪਿੱਤਰਾਂ ਦੀ ਰੋਟੀ ਨਾ ਹੀ ਕਿਸੇ ਖੂਹ 'ਤੇ ਜਾਂਦੀ ਆ, ਨਾ ਹੀ ਗੁਰਦੁਆਰੇ ਜਾਂਦੀ ਆ।
ਹੂੰ।
ਉਹ ਸਿਰਫ ਰੋਟੀ ਜੇ ਤਾਂ ਗ੍ਰੰਥੀ ਨੂੰ ਇੰਨੀ ਸਮਝ ਹੋਵੇ ਜਾਂ ਉਹਦੇ ਅੰਦਰ ਇੰਨਾ ਹੌਸਲਾ ਹੋਵੇ ਵੀ ਮੈਂ ਹਾਂ ਪਿੱਤਰਾਂ ਦੀ ਮੈਂ ਪੂਜਾ ਕਰ ਸਕਦਾ ਜਾਂ ਮੈਂ ਪਿੱਤਰਾਂ ਨੂੰ ਮਨਾ ਸਕਦਾ, ਪਿੱਤਰਾਂ ਦੀ ਰੋਟੀ ਖਾ ਸਕਦਾ, ਸੌ ਪਰਸੈਂਟ ਤਾਂ ਪਿੱਤਰਾਂ ਦੀ ਰੋਟੀ ਸੁਣ ਕੇ ਹੀ ਡਰ ਜਾਂਦੇ ਨੇ।
ਹੂੰ। ਹੂੰ।
ਸਿੱਧ ਲੋਕ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਸੀ, ਉਹ ਪਰਬਤਾਂ 'ਚ ਜਾ ਕੇ ਲੁੱਕ ਕੇ ਬਹਿ ਗਏ ਆ। ਸੰਸਾਰ ਦਾ ਪਾਰ ਉਤਾਰਾ ਕਿਵੇਂ ਹੋਊਗਾ? ਜੇ ਸਾਡੇ ਗ੍ਰੰਥੀ ਨਹੀਂ ਰੋਟੀ ਖਾਣਗੇ ਤੇ ਸ- ਸੰਗਤਾਂ ਦਾ ਪਾਰ ਉਤਾਰਾ ਕਿਵੇਂ ਹੋਊਗਾ? ਕੌਣ ਕੰਮ ਕਰੂਗਾ? ਮੈਂ ਇਹ ਕਹੂੰਗਾ ਵੀ ਭਾਈ ਘਰ 'ਚ ਜੋਤ ਨਹੀਂ ਜਗਾਉਣੀ ਚਾਹੀਦੀ।
ਕਰ ਸਕਦੇ ਹਾਂ। ਅੱਛਾ ਜੀ, ਕਾਰਨ?
ਬਹੁਤ ਸਾਰੇ ਲੋਕਾਂ ਦੇ ਬਾਬੇ ਦੀਪ ਸਿੰਘ ਦੀ ਜੋਤ ਜਗਾਉਂਦੇ ਆ ਜੀ, ਉਹ ਜੋਤ ਹੀ ਜਗਾਉਂਦੇ ਨੇ ਬਸ, ਇਹ ਤੋਂ ਵੱਧ ਉਹਨਾਂ ਨੂੰ ਕੋਈ ਗਿਆਨ ਨਹੀਂ ਹੈਗਾ,
ਹੂੰ। ਮਤਲਬ ਮਰਿਆਦਾ ਦੀ ਕੋਈ ਜਾਣਕਾਰੀ ਨਹੀਂ।
ਕੋਈ ਮਰਿਆਦਾ ਨਹੀਂ ਹੈਗੀ, ਕੋਈ ਪਤਾ ਨਹੀਂ ਉਹਨਾਂ ਨੂੰ ਵੀ ਜੋਤ ਜਗਾ ਕੇ ਅਸੀਂ ਕਰਨਾ ਕੀ ਆ। ਤੇ ਉਹ ਇਹ ਸੋਚਦੇ ਵੀ ਅਸੀਂ ਬਾਬੇ ਦੀਪ ਸਿੰਘ ਦੇ ਅੱਗੇ ਜੋਤ ਜੋਤ ਜਗਾਤੀ ਆ ਤੇ ਬਸ ਹੁਣ ਬਾਬਾ ਸਾਡੇ ਸਾਰੇ ਕੰਮ ਕਰੂਗਾ, ਤੇ ਬਾਬਾ ਤਾਂ ਆਪੇ ਕੰਮ ਕਰੂ।
ਹੂੰ। ਹੂੰ। ਸ਼ਹੀਦਾਂ ਦੀ। ਹਾਂਜੀ।
ਪਰ ਐਸਾ ਕੁਛ ਨਹੀਂ ਹੈਗਾ।
ਹੂੰ।
ਤੇ ਇਕੱਲੀ ਜੋਤ ਜਗਾ ਕੇ ਅਸੀਂ ਉਹਨੂੰ ਬੱਤੀ ਨੂੰ ਅੱਗ ਲਾ ਕੇ ਕਹਿੰਦੇ ਚੱਲ ਬਾਬਾ ਹੁਣ ਸਾਰੇ ਕੰਮ ਕਰ ਸਾਡੇ।
ਹੂੰ। ਹੂੰ।
ਹੁਣ ਮੇਰੇ ਕੋਲ ਬੜੇ ਕੇਸ ਆਉਂਦੇ ਨੇ ਜੀ, ਉਹ ਅਸੀਂ ਘਰੇ ਜੋਤ ਜਗਾਉਂਦੇ ਬਾਬੇ ਦੀਪ ਸਿੰਘ ਦੀ ਜੀ, ਫਲਾਣੇ ਦੀ ਜੀ, ਉਹ ਅਸੀਂ ਬੜੇ ਦੁਖੀ ਹਾਂ ਜੀ, ਅਸੀਂ ਸਾਡਾ ਬਰਬਾਦ ਹੋ ਗਏ ਜੀ, ਅਸੀਂ ਉੱਜੜ ਗਏ ਜੀ।
ਹੂੰ। ਹੂੰ।
ਮੈਂ ਕਿਹਾ ਫਿਰ
ਹਾਂਜੀ ਬਾਬਾ ਜੀ, ਕੀ ਹਾਲ ਨੇ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਬਾ ਜੀ, ਅੱਜ ਨਾ ਆਪਾਂ ਜਿਹੜਾ ਟੌਪਿਕ ਹੈਗਾ ਜੋਤ,
ਤੇ ਜੋਤ, ਚਿਰਾਗ ਤੇ ਦੀਵਾ,
ਹਾਂਜੀ, ਦੀਵਾ, ਹਾਂ, ਇਹਨਾਂ ਬਾਰੇ ਖੁੱਲ੍ਹ ਕੇ ਗੱਲਬਾਤ ਕਰਾਂਗੇ ਤੇ ਇਹਨਾਂ ਦੀ ਵਿਧੀ ਬਾਰੇ ਤੇ ਇਹਨਾਂ ਦੀ ਮਹਾਨਤਾ ਬਾਰੇ ਸਾਨੂੰ ਦੱਸਿਓ ਥੋੜ੍ਹਾ ਜਿਹਾ।
ਠੀਕ ਆ। ਅੱਛਾ, ਜੋਤ ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਣ ਹਾਰੇ।
ਹੂੰ। ਠੀਕ ਹੈ।
ਜਿਹੜੀ ਜੋਤ ਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਹੜਾ ਜੋਤ ਜਗਾ ਕੇ ਔਰ ਕਿਸੇ ਵੀ ਗੁਰੂ ਦੀ, ਪੀਰ ਦੀ, ਦੇਵਤੇ ਦੀ ਪੂਜਾ ਕਰਨੀ ਆ, ਉੱਥੇ ਜੋਤ ਜਗਾਉਣੀ ਜ਼ਰੂਰੀ ਆ।
ਹੂੰ। ਅੱਛਾ ਜੀ।
ਕਿਉਂਕਿ ਜਿਸ ਥਾਂ ਦੇ ਉੱਤੇ ਅਸੀਂ ਪੂਜਾ ਕਰਦੇ ਹਾਂ, ਉਸ ਜੋਤ ਦੇ ਆਲੇ ਦੁਆਲੇ ਬਹੁਤ ਸਾਰੀਆਂ ਸ਼ਕਤੀਆਂ ਨਿਵਾਸ ਕਰਨ ਲੱਗ ਪੈਂਦੀਆਂ ਨੇ।
ਹੂੰ। ਹੂੰ। ਹੂੰ।
ਜਦੋਂ ਉੱਥੇ ਨਿਵਾਸ ਕਰਦੀਆਂ ਨੇ ਤੇ ਅਸੀਂ ਚਾਹੇ ਪਰਮਾਤਮਾ ਦੀ ਭਗਤੀ ਕਰੀਏ, ਕਿਸੇ ਦੇਵਤੇ ਦੀ ਭਗਤੀ ਕਰੀਏ, ਤੇ ਸਾਨੂੰ ਉਹਨਾਂ ਦੇ ਮੁਤਾਬਕ ਉੱਥੇ ਭੋਗ ਪ੍ਰਸ਼ਾਦ ਰੱਖਣਾ ਪੈਂਦਾ ਜੋਤ ਦੇ ਉੱਤੇ, ਠੀਕ ਹੈ, ਜਿੱਥੇ ਜੋਤ ਜਗਾਉਂਦੇ ਆ।
ਹੂੰ। ਠੀਕ ਹੈ ਜੀ। ਹੂੰ।
ਜੋਤਾਂ ਜਿਹੜੀਆਂ ਨੇ, ਜੋਤ ਉਹੀ ਹੈ ਜਿਹੜੀ ਖੜਵੀਂ ਹੁੰਦੀ ਹੈ ਉੱਪਰ ਨੂੰ ਜੋਤ ਜਾਂਦੀ ਉਹਦੀ।
ਅੱਛਾ ਜੀ। ਠੀਕ ਹੈ ਜੀ।
ਜਿਹੜਾ ਇਹ ਪੈ ਕੇ ਜਗਾਉਂਦੇ ਲੰਮੀ ਜੋਤ ਆ ਪੈਵੀਂ, ਉਹ ਹੁੰਦੀ ਆ ਚਿਰਾਗ ਦੇ ਵਿੱਚ, ਠੀਕ ਆ, ਤੇ ਜਾਂ ਹੁੰਦੀ ਆ ਉਹ ਦੀਵੇ ਦੇ ਵਿੱਚ।
ਇੱਦਾਂ। ਹਾਂਜੀ। ਹੂੰ। ਠੀਕ ਹੈ ਜੀ। ਹੂੰ।
ਜਿਹੜੀ ਜੋਤ ਆ ਉਹ ਇੱਕ ਪਰਮਾਤਮਾ ਦਾ ਜਾਂ ਆਪਣੇ ਗੁਰੂ ਦਾ ਪ੍ਰਤੀਕ ਆ, ਠੀਕ ਆ। ਉਸ ਜੋਤ ਦੇ ਉੱਤੇ ਜਿਹੜੀਆਂ ਗੁਰੂ ਦੇ ਨਾਲ ਰਿਲੇਟਡ ਨੇ ਜਾਂ ਕਿਸੇ ਦੇਵਤੇ ਨਾਲ ਰਿਲੇਟਡ ਨੇ ਸ਼ਕਤੀਆਂ, ਉਹ ਉੱਥੇ ਨਿਵਾਸ ਕਰਨ ਲੱਗ ਪੈਂਦੀਆਂ ਨੇ।
ਹੂੰ। ਹੂੰ।
ਇਹ ਕਹਿ ਲਓ ਵੀ ਜਿਵੇਂ ਆਪਾਂ ਸ਼ਿਵ ਜੀ ਦੀ ਭਗਤੀ ਕਰਦੇ ਹਾਂ ਤੇ ਸ਼ਿਵ ਜੀ ਦੇ ਨਾਂ ਦੀ ਜੋਤ ਜਗਾਉਂਦੇ ਹਾਂ, ਉਸ ਜੋਤ ਦੇ ਉੱਤੇ ਜਿਹੜੀਆਂ ਜੋਗਣੀਆਂ ਨੇ, ਚੌਂਹਠ ਜੋਗਣੀਆਂ, ਉਹ ਨਿਵਾਸ ਕਰਦੀਆਂ ਨੇ।
ਹੂੰ। ਹੂੰ।
ਜਕਸ਼ਣੀਆਂ ਨੇ ਤਿੰਨ ਸੌ, ਸਾਢੇ ਤਿੰਨ ਸੌ, ਉਹ ਉੱਥੇ ਆ ਕੇ ਨਿਵਾਸ ਕਰਦੇ ਆ, ਕਿਉਂਕਿ ਸ਼ਿਵਜੀ ਦੀਆਂ ਸੇਵਕਾਵਾਂ ਨੇ ਉਹ।
ਹੂੰ ਹੂੰ
ਸ਼ਿਵਜੀ ਦੇ ਜਿੰਨੇ ਸੇਵਕ ਨੇ ਉਹ ਜੋਤ ਉੱਤੇ ਆਉਣਗੇ ਆਉਣਗੇ ਤੇ ਸਾਨੂੰ ਉਹਨਾਂ ਦਾ ਭੋਗ ਪ੍ਰਸ਼ਾਦ ਰੱਖਣਾ ਪਊਗਾ। ਅਗਰ ਅਸੀਂ ਉਹਨਾਂ ਨੂੰ ਭੋਗ ਪ੍ਰਸ਼ਾਦ ਨਹੀਂ ਦਿੰਦੇ ਤਾਂ ਫਿਰ ਉਹ ਸਮਝ ਲਓ ਵੀ ਸਾਡਾ ਨੁਕਸਾਨ ਤੇ ਸਾਡੀ ਬਰਬਾਦੀ ਤੈਅ ਆ, ਕੋਈ ਨਹੀਂ ਰੋਕ ਸਕਦਾ।
ਹੂੰ ਠੀਕ ਹੈ ਜੀ। ਹੂੰ ਤੇ ਹਾਂਜੀ ਹਾਂਜੀ ਬੋਲੋ।
ਇਹ ਹੈਗੀ ਜੋਤ, ਠੀਕ ਆ।
ਹੂੰ
ਦੂਸਰੀ ਗੱਲ, ਜਿਹੜੀ ਜੋਤ ਆ ਇਹ ਕਿਸੇ ਦੀ ਯਾਦ ਵਿੱਚ ਵੀ ਜਗਾਈ ਜਾਂਦੀ ਆ।
ਹੂੰ ਅੱਛਾ ਜੀ, ਉਹ ਕਿਸ ਤਰ੍ਹਾਂ?
ਜਿਵੇਂ ਸਾਡੇ ਗੁਰੂ ਸਾਹਿਬਾਨਾਂ ਦੇ ਥਾਵਾਂ ਤੇ ਪਹਿਲਾਂ ਤਾਂ ਇੱਥੇ ਦੁੱਖ ਨਿਵਾਰਨ ਪਿੱਪਲ ਦੇ ਥੱਲੇ ਲੱਗ ਜੋਤ ਜਗਦੀ ਸੀ, ਹੁਣ ਚਲੋ ਉਹਨਾਂ ਨੇ ਥਾਂ ਪੱਧਰਾ ਕਰਕੇ ਤੇ ਜੋਤ ਦਾ ਸਿਸਟਮ ਉੱਤੇ ਕਰ ਦਿੱਤਾ।
ਹਾਂਜੀ। ਹੂੰ
ਉਹ ਜੋਤ ਗੁਰੂ ਤੇਗ ਬਹਾਦਰ ਦੀ ਸ਼ਕਤੀ ਦਾ ਪ੍ਰਤੀਕ ਆ ਵੀ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਕਤੀ ਬਿਰਾਜਮਾਨ ਹੈਗੀ ਆ।
ਹੂੰ
ਅਸੀਂ ਤਾਂ ਇਸ ਗੱਲ ਨੂੰ ਕਹਿੰਦੇ ਵੀ ਵਧੀਆ ਗੱਲ ਸੀ, ਉਹ ਪਿੱਪਲ ਜਾਂ ਬਰੋਟਾ ਵੀ ਰਹਿੰਦਾ, ਉੱਥੇ ਹੀ ਜੋਤ ਜਗਦੀ, ਲੋਕਾਂ ਦੀ ਆਸਥਾ ਬੜੀ ਵਧੀਆ ਉੱਥੇ ਹੈਗੀ ਸੀ।
ਹੂੰ ਬਹੁਤ ਸੋਹਣਾ। ਹੂੰ ਹੂੰ
ਹੁਣ ਆਰਟੀਫਿਸ਼ਲ ਕਰਤਾ ਇਹਨਾਂ ਨੇ, ਉਹ ਜੋਤ ਵਾਲੀ ਗੱਲ ਨਹੀਂ ਰਹੀ, ਕਿਉਂਕਿ ਆਰਟੀਫਿਸ਼ਲ ਹੋ ਗਈ ਆ। ਉਹ ਸ਼ੀਸ਼ਿਆਂ ਦੀ ਜੋਤ ਵਿੱਚ ਬੰਦ ਕਰ ਦਿੱਤਾ ਔਰ ਪਿੱਤਲ ਦੀ, ਪਤਾ ਨਹੀਂ ਸਟੀਲ ਦੀਆਂ ਜੋਤਾਂ ਜਗਾ ਦਿੱਤੀਆਂ ਨੇ, ਮੋਤੀ ਬਾਗ ਵੀ ਇੱਥੇ ਵੀ।
ਹੂੰ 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 ਤੁਸੀਂ ਪਹਿਲਾਂ ਦੇਖਿਆ ਨਹੀਂ ਜੀ ਉਹ?
ਤੇ ਚਲੋ ਪਹਿਲਾਂ ਜੋਤ ਵੈਸੇ ਜਗਦੀ ਸੀ, ਮੈਂ ਦੇਖੀ ਆ, ਉਦੋਂ ਮੈਂ ਅਖੰਡ ਪਾਠੀਆਂ ਵਿੱਚ ਹੁੰਦਾ ਸੀ, ਜਦੋਂ ਥੱਲੇ ਪਿੱਪਲ ਹੁੰਦਾ ਸੀ ਔਰ ਜੋਤ ਜਗਦੀ ਸੀ, ਉੱਥੇ ਝਾੜੂ ਤੇ ਲੂਣ ਚੜ੍ਹਦਾ ਸੀਗਾ, ਲੋਕਾਂ ਦੀ ਆਸਥਾ ਸੀ।
ਨਹੀਂ, ਪਹਿਲਾਂ ਦੇਖੀ ਹੈ ਤੁਸੀਂ? ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਹੂੰ
ਝਾੜੂ ਤੇ ਲੂਣ ਸ਼ਾਇਦ ਹੁਣ ਵੀ ਚੜ੍ਹਦਾ, ਪਰ ਬਹੁਤ ਘੱਟ, ਬਹੁਤ ਘੱਟ ਚੜ੍ਹਦਾ।
ਹਾਂਜੀ, ਉਹ ਚੜ੍ਹਦਾ, ਹਾਂਜੀ। ਹੂੰ
ਚਲੋ ਇਹ ਹੁੰਦੀ ਹੈ ਜੋਤ।
ਹੂੰ
ਜੋਤ ਨੂੰ ਅਸੀਂ ਪਰਮਾਤਮਾ ਦਾ ਪ੍ਰਤੀਕ ਮੰਨਦੇ ਹਾਂ ਵੀ ਜਿਹੜੀ ਜੋਤ ਅੱਗੇ ਹੱਥ ਜੋੜਨੇ, ਜੋਤ ਅੱਗੇ ਫੁੱਲ ਚੜਾਉਣੇ, ਜੋਤ ਦੇ ਅੱਗੇ ਪ੍ਰਸ਼ਾਦ ਚੜਾਉਣਾ, ਇਹ ਸਾਰਾ ਕੁਛ ਪਰਮਾਤਮਾ ਦੇ ਨਾਲ ਰਿਲੇਟਡ ਆ, ਠੀਕ ਆ।
ਹੂੰ ਹੂੰ ਹੂੰ
ਜਿਹੜੀ ਹੈਗੀ ਆ ਚਿਰਾਗ, ਜਿਹੜੇ ਚਿਰਾਗ ਨੇ ਉਹ ਜਗਾਏ ਜਾਂਦੇ ਨੇ ਪੀਰਾਂ ਦੇ ਉੱਤੇ, ਪਰ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਪੀਰ ਨਹੀਂ ਹੈਗਾ।
ਹਾਂਜੀ। ਹੂੰ ਪੀਰਾਂ ਦੇ। ਹੂੰ ਅੱਛਾ ਜੀ।
ਇਹ ਜਿੰਨੇ ਚਿਰਾਗ ਜਗਦੇ ਨੇ ਇਹ ਸਾਰੇ ਪ੍ਰੇਤਾਂ ਦੇ ਜਗਦੇ ਨੇ, ਜਾਂ ਜਿਹੜੇ ਜਿੰਨ ਹੁੰਦੇ ਨੇ ਉਹਨਾਂ ਦੇ ਚਿਰਾਗ ਜਗਦੇ ਆ।
ਹੂੰ
ਚਿਰਾਗ ਜਗਾਉਣ ਦਾ ਜਿਹੜਾ ਹੈਗਾ ਨੁਕਸਾਨ ਵੀ ਆ, ਕਈਆਂ ਨੂੰ ਫਾਇਦਾ ਵੀ ਆ। ਫਾਇਦਾ ਇਹ ਆ ਵੀ ਉੱਥੇ ਜਿਹੜੇ ਰਹਿੰਦੇ ਨੇ, ਕੀ ਉਹਨੂੰ ਕਹਿੰਦੇ ਨੇ, ਪ੍ਰੇਤ, ਉਹ ਤੁਹਾਨੂੰ ਵੀਹ ਪਰਸੈਂਟ ਫਾਇਦਾ ਪਹੁੰਚਾਉਂਦੇ ਨੇ, ਫਿਰ ਅੱਸੀ ਪਰਸੈਂਟ ਤੁਹਾਡੀ ਬਰਬਾਦੀ ਕਰਦੇ ਨੇ।
ਹੂੰ ਅੱਛਾ ਜੀ।
ਪ੍ਰੇਤ ਕਦੇ ਵੀ ਤੁਹਾਨੂੰ ਮੁਕਤੀ ਨਹੀਂ ਦਿੰਦਾ, ਉਹ ਤਾਂ ਆਪ ਹੀ ਵਿਚਾਰਾ ਪ੍ਰੇਤ ਜੂਨ ਵਿੱਚ ਫਿਰਦਾ ਤੇ ਭਟਕਦਾ ਫਿਰਦਾ, ਤਮੋ ਗੁਣ 'ਚ ਤੜਫਦਾ ਫਿਰਦਾ, ਤੇ ਉਹਨੇ ਦੂਜੇ ਲੋਕਾਂ ਦਾ ਕੀ ਕੰਮ ਸਵਾਰਨਾ।
ਹੂੰ
ਜਿੰਨ ਜਿੰਨ ਆਪ ਹੀ ਵਿਚਾਰਾ ਜਿੰਨ ਜੂਨ ਵਿੱਚ ਪਿਆ ਹੋਇਆ, ਭੂਤਾਂ ਪ੍ਰੇਤਾਂ ਦੀ ਜੂਨ ਵਿੱਚ ਆ, ਉਹਨੇ ਲੋਕਾਂ ਦਾ ਫਾਇਦਾ ਕੀ ਕਰਨਾ।
ਹੂੰ ਹੂੰ।
ਕਈ ਲੋਕ ਜਿੰਨ ਨੂੰ ਵਸ ਕਰਦੇ ਨੇ, ਭੂਤਾਂ ਨੂੰ ਵਸ ਕਰਦੇ ਨੇ, ਪ੍ਰੇਤਾਂ ਨੂੰ ਵਸ ਕਰਦੇ ਨੇ, ਉਹਨਾਂ ਦੇ ਦੀਵੇ ਜਗਾਉਂਦੇ ਨੇ, ਚੱਲ ਬਈ ਆਹ ਕੰਮ ਕਰਕੇ ਆ।
ਹੂੰ।
ਇਹ ਸਾਰੇ ਪੁੱਠੇ ਕੰਮ ਕਰਨ ਵਾਸਤੇ ਚਿਰਾਗ ਜਗਦੇ ਨੇ।
ਹੂੰ। ਹੂੰ।
ਚਿਰਾਗ ਕਿਸੇ ਪੀਰ ਦਾ ਨਹੀਂ ਜਗਦਾ। ਨੰਬਰ ਦੋ, ਪੰਜਾਬ ਦੇ ਵਿੱਚ ਕੋਈ ਪੀਰ ਨਹੀਂ ਹੈਗਾ।
ਅੱਛਾ ਜੀ।
ਜੇ ਹੈਗਾ ਤਾਂ ਉਹ ਲਹਿੰਦੇ ਪੰਜਾਬ ਦੇ ਵਿੱਚ ਆ, ਜੋ ਪਾਕਿਸਤਾਨ ਵਿੱਚ ਰਹਿ ਗਿਆ। ਉੱਥੇ ਕੁਛ ਪੀਰਾਂ ਦੀ ਗੱਲਬਾਤ ਹੈਗੀ, ਇੱਥੇ ਤਾਂ ਪੀਰ ਹੀ ਕੋਈ ਨਹੀਂ ਪੰਜਾਬ 'ਚ। ਪੀਰ ਪੰਜਾਂ ਪੀਰਾਂ ਦੇ ਵਿੱਚੋਂ ਪੰਜ ਹੀ ਪੀਰ ਨੇ, ਪੰਜਾਂ ਪੀਰਾਂ 'ਚੋਂ ਬਾਬਾ ਫਰੀਦ ਆ।
ਨਹੀਂ ਫਿਰ ਵੀ, ਅੱਛਾ ਜੀ। ਹੂੰ।
ਬਾਬੇ ਫਰੀਦ ਦੀ ਤਾਂ ਕੋਈ ਜੋਤ ਨਹੀਂ ਲਾਉਂਦਾ।
ਹੂੰ।
ਜੇ ਕੋਈ ਲਾਉਂਦਾ ਵੀ ਆ ਤਾਂ ਸਿੱਖ ਪੈ ਜਾਂਦੇ ਨੇ ਅਲਾ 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 ਕਰਕੇ, ਫਿਰ ਤੁਸੀਂ ਕੀ ਜਗਾਉਂਦੇ ਹੋ, ਤੁਸੀਂ ਪਖੰਡ ਕਰਦੇ ਹੋ, ਲਿਆਓ ਕਿਹੜਾ ਤੁਹਾਡਾ ਪੀਰ ਆ, ਕਿਹੜਾ ਹੋਗਾ।
ਹੂੰ। ਹੂੰ।
ਇਸ ਕਰਕੇ ਇਹ ਜਿਹੜੀ ਚਿਰਾਗ ਜਗਾਉਣੇ ਆ ਪੀਰਾਂ ਦੇ ਨਾਂ ਥੱਲੇ, ਉਹ ਪ੍ਰੇਤਾਂ ਦੇ ਜਗਦੇ ਨੇ। ਪੀਰ ਕੋਈ ਨਹੀਂ ਹੈਗਾ, ਠੀਕ ਹੈ।
ਹੂੰ।
ਤੇ ਉਹ ਪ੍ਰੇਤ ਹੀ ਭੋਜਨ ਖਾਂਦੇ ਨੇ, ਪ੍ਰੇਤਾਂ ਨੂੰ ਹੀ ਖੀਰ ਚੜ੍ਹਦੀ ਆ, ਪ੍ਰੇਤ ਹੀ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਪੀਰ ਹਾਂ, ਤੇ ਪ੍ਰੇਤ ਹੀ ਆਪਣੇ ਆਪ ਨੂੰ ਕਹਿੰਦੇ ਅਸੀਂ ਸ਼ਹੀਦ ਹਾਂ। ਆ ਜਿੰਨੇ ਖੇਤਾਂ ਦੇ ਵਿੱਚ ਸ਼ਹੀਦ ਨੇ, ਅਸਲ 'ਚ ਹੈ ਤਾਂ ਸੀਗੇ ਜਿਹੜੇ ਲੋਕ ਬਾਹਰੋਂ ਆਏ ਨੇ, ਆਪਣੇ ਪਿੱਤਰਾਂ ਦੀਆਂ ਇੱਟਾਂ ਲਿਆਂਦੀਆਂ ਚੱਕ ਕੇ ਜਾਂ ਇੱਥੇ ਆ ਕੇ ਬਣਾ ਲਈਆਂ, ਲੈ ਵੀ ਪਿੱਤਰਾਂ ਨੂੰ ਘਰ ਨਾ ਰੱਖ ਕੇ ਬਾਹਰ ਖੇਤਾਂ ਦੇ ਵਿੱਚ ਮੋਟਰ 'ਤੇ ਥਾਂ ਬਣਾ ਦਿੱਤੀ, ਉੱਥੇ ਪਿੱਤਰਾਂ ਨੂੰ ਪੂਜਣ ਲੱਗ ਪਏ।
ਹੂੰ। ਹਾਂਜੀ। ਹੂੰ। ਹੂੰ।
ਹੈ ਤਾਂ ਉਹ ਪਿੱਤਰਾਂ ਦੀ ਥਾਂ ਸੀ, ਪਿੱਤਰਾਂ ਨੂੰ ਪੂਜਦੇ ਸੀ। ਉਹ ਪਿੱਤਰਾਂ ਤੋਂ ਹੌਲੀ ਹੌਲੀ ਜਦੋਂ ਸਿੱਖੀ ਦੇ ਪ੍ਰਚਾਰ ਦਾ ਜ਼ੋਰ ਪਿਆ, ਉਹਨਾਂ ਨੂੰ ਸ਼ਹੀਦ ਕਹਿ ਕੇ ਮੰਨਣ ਲੱਗ ਪਏ ਵੀ ਇਹ ਤਾਂ ਸਾਡੇ ਸ਼ਹੀਦ ਨੇ ਜੀ।
ਹੂੰ। ਹੂੰ।
ਪਰ ਸ਼ਹੀਦ ਨਹੀਂ ਹੈਗੇ, ਉੱਥੇ ਪਿੱਤਰ ਵੀ ਨਹੀਂ ਹੈਗੇ, ਪ੍ਰੇਤ ਕੰਮ ਕਰਦੇ ਨੇ।
ਹੂੰ।
ਇਸੇ ਕਰਕੇ ਉਹਨਾਂ ਮੜੀਆਂ ਦੇ ਵਿੱਚੋਂ ਜੋ ਬਣਾਉਂਦੇ ਨੇ ਥਾਂ, ਲੋਕਾਂ ਦੀ ਇੱਛਾ ਨਹੀਂ ਪੂਰੀ ਹੁੰਦੀ, ਲੋਕਾਂ ਦੇ ਕੰਮ ਨਹੀਂ ਹੁੰਦੇ, ਕਿਉਂਕਿ ਉੱਥੇ ਪ੍ਰੇਤ ਵਾਸਾ ਕਰ ਚੁੱਕੇ ਨੇ।
ਹੂੰ। ਹੂੰ।
ਤੇ ਕੁਝ ਸਮਾਂ ਆਉਂਦਾ ਜਿਹੜੇ ਇਹਨਾਂ ਦੇ ਪਿੱਤਰ ਹੁੰਦੇ ਨੇ, ਪਿੱਤਰ ਵੀ ਪ੍ਰੇਤ ਬਣ ਜਾਂਦੇ ਨੇ। ਤੇ ਜਦੋਂ ਪ੍ਰੇਤ ਬਣ ਜਾਣ, ਉਦੋਂ ਫਿਰ ਆਲੇ ਦੁਆਲੇ ਦੀਆਂ ਜਿਹੜੀਆਂ ਨਕਾਰਾਤਮਕ ਸ਼ਕਤੀਆਂ ਨੇ ਉਹਨਾਂ ਨੂੰ ਨਾਲ ਰਲਾ ਲੈਂਦੇ ਨੇ।
ਹੂੰ। ਹੂੰ।
ਉਹ ਫਿਰ ਪ੍ਰੇਤਾਂ ਦਾ ਕੰਮ ਕਰਦੇ ਨੇ। ਕਹਿੰਦੇ ਅਸੀਂ ਤਾਂ ਪਿੱਤਰਾਂ ਨੂੰ ਖੀਰ ਵੀ ਦਿੰਦੇ ਹਾਂ ਜੀ, ਦੁੱਧ ਵੀ ਚੜਾਉਂਦੇ ਹਾਂ ਜੀ, ਰੋਟੀ ਵੀ ਦਿੰਦੇ ਹਾਂ ਜੀ, ਅਸੀਂ ਬਾਹਮਣ ਨੂੰ ਵੀ ਦਿੰਦੇ ਹਾਂ, ਭਾਈ ਜੀ ਨੂੰ ਵੀ ਰੋਟੀ ਦਿੰਦੇ ਹਾਂ, ਅਸੀਂ ਗੁਰਦੁਆਰੇ ਨੂੰ ਵੀ ਦਿੰਦੇ ਹਾਂ, ਤੇ ਅਸੀਂ ਤਾਂ ਫੇਰ ਹੀ ਨਹੀਂ ਠੀਕ ਹੁੰਦੇ, ਕਿਉਂਕਿ ਤਰੀਕਾ ਗਲਤ ਆ।
ਠੀਕ ਹੈ, ਹਾਂਜੀ।
ਪਿੱਤਰਾਂ ਦੀ ਰੋਟੀ ਨਾ ਹੀ ਕਿਸੇ ਖੂਹ 'ਤੇ ਜਾਂਦੀ ਆ, ਨਾ ਹੀ ਗੁਰਦੁਆਰੇ ਜਾਂਦੀ ਆ।
ਹੂੰ।
ਉਹ ਸਿਰਫ ਰੋਟੀ ਜਿਹੜਾ ਧਾਰਮਿਕ ਬੰਦਾ ਆ, ਦੋ ਹੀ ਬੰਦੇ ਨੇ ਸਾਡੇ ਕੋਲ, ਸਾਡੇ ਗੁਰਦੁਆਰੇ ਦੇ ਗ੍ਰੰਥੀ, ਸਾਡੇ ਕੋਲ ਪੰਡਿਤ ਨੇ।
ਹੂੰ। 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 ਹੂੰ।
ਜਾਂ ਤਾਂ ਪੰਡਿਤ ਨੂੰ ਬੁਲਾ ਕੇ ਰੋਟੀ ਖਵਾਈ ਜਾਂਦੀ ਆ, ਉਹ ਪੂਜਾ ਕਰੂਗਾ ਪਿੱਤਰਾਂ ਦੀ, ਜਾਂ ਗੁਰਦੁਆਰੇ ਦਾ ਗ੍ਰੰਥੀ ਰੋਟੀ ਖਾਊਗਾ, ਉਹ ਅਰਦਾਸ ਕਰੂਗਾ, ਠੀਕ ਆ, ਉਹ ਪੂਜਾ ਕਰੂਗਾ, ਉਹ ਅਰਦਾਸ ਕਰੂਗਾ।
ਹੂੰ। ਹੂੰ।
ਅਗਰ ਉਹ ਪਿੱਤਰਾਂ ਦੀ ਅਰਦਾਸ ਕਰਦਾ, ਉਹਨੂੰ ਅੰਦਰ ਉਹਦੇ ਅਹਿਸਾਸ ਹੋਵੇ ਵੀ ਹਾਂ ਆਓ ਪਿੱਤਰੋ, ਇਹਨਾਂ ਦਾ ਭੋਜਨ ਪ੍ਰਸ਼ਾਦਾ ਗ੍ਰਹਿਣ ਕਰੋ, ਆਓ ਤੁਹਾਡੇ ਵਾਸਤੇ ਦਿੱਤਾ, ਤੇ ਇਹਨੂੰ ਲੈ ਜਾਓ ਖਾ ਕੇ ਭੋਜਨ ਤੇ ਆਪਣਾ ਪਿੱਤਰ ਲੋਕ ਨੂੰ ਜਾਓ, ਇਹਨਾਂ ਦੇ ਘਰ ਜੋ ਪਿੱਤਰ ਦੋਸ਼ ਲਾਇਆ ਉਹਨੂੰ ਦੂਰ ਕਰੋ।
ਹੂੰ।
ਜੇ ਤਾਂ ਗ੍ਰੰਥੀ ਨੂੰ ਇੰਨੀ ਸਮਝ ਹੋਵੇ ਜਾਂ ਉਹਦੇ ਅੰਦਰ ਇੰਨਾ ਹੌਸਲਾ ਹੋਵੇ ਵੀ ਮੈਂ ਹਾਂ ਪਿੱਤਰਾਂ ਦੀ ਮੈਂ ਪੂਜਾ ਕਰ ਸਕਦਾ ਜਾਂ ਮੈਂ ਪਿੱਤਰਾਂ ਨੂੰ ਮਨਾ ਸਕਦਾ, ਪਿੱਤਰਾਂ ਦੀ ਰੋਟੀ ਖਾ ਸਕਦਾ।
ਹੂੰ ਹੂੰ
ਸੌ ਪਰਸੈਂਟ ਤਾਂ ਪਿੱਤਰਾਂ ਦੀ ਰੋਟੀ ਸੁਣ ਕੇ ਹੀ ਡਰ ਜਾਂਦੇ ਨੇ।
ਅੱਛਾ ਜੀ।
ਅਗਲੇ ਕਹਿੰਦੇ ਨਾ ਜੀ ਮੈਂ ਨਹੀਂ ਖਾਣੀ।
ਨਹੀਂ ਜਾਂਦੇ ਨੇ। ਹੂੰ
ਕਈ ਐਡੇ ਬਬੇਕੀ ਨੇ, ਉਹ ਕਹਿੰਦੇ ਮੈਂ ਤਾਂ ਕਿਸੇ ਦੇ ਘਰ ਦੀ ਖਾਂਦਾ ਹੀ ਨਹੀਂ ਹੈਗਾ। ਇਹ ਉਹੀ ਗੱਲ ਹੋ ਗਈ ਜਿਹੜਾ ਬਾਬੇ ਨਾਨਕ ਨੇ ਕਿਹਾ ਸੀਗਾ ਵੀ ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ।
ਹੂੰ
ਸਿੱਧ ਲੋਕ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਸੀ, ਉਹ ਪਰਬਤਾਂ 'ਚ ਜਾ ਕੇ ਲੁੱਕ ਕੇ ਬਹਿ ਗਏ ਆ। ਸੰਸਾਰ ਦਾ ਪਾਰ ਉਤਾਰਾ ਕਿਵੇਂ ਹੋਊਗਾ? ਜੇ ਸਾਡੇ ਗ੍ਰੰਥੀ ਨਹੀਂ ਰੋਟੀ ਖਾਣਗੇ ਤੇ ਸੰਗਤਾਂ ਦਾ ਪਾਰ ਉਤਾਰਾ ਕਿਵੇਂ ਹੋਊਗਾ? ਕੌਣ ਕੰਮ ਕਰੂਗਾ? ਇਸ ਕਰਕੇ ਗ੍ਰੰਥੀ ਸਿੰਘਾਂ ਨੂੰ ਇਹ ਆਪਣੇ ਅੰਦਰ ਕਮਾਈ ਕਰ ਲੈਣੀ ਚਾਹੀਦੀ ਆ ਵੀ ਉਹ ਸੰਗਤਾਂ ਦੇ ਕੰਮ ਕਰਨ, ਰੋਟੀ ਖਾਣ, ਅਰਦਾਸ ਕਰਨ, ਸੁੱਖ ਸ਼ਾਂਤੀ ਉਹਦੇ ਘਰ 'ਚ ਪੱਕੀ ਆਊਗੀ ਸੌ ਪਰਸੈਂਟ।
ਠੀਕ ਹੈ ਜੀ।
ਅੱਛਾ, ਹੁਣ ਰਹੀ ਆਪਣੀ ਇਹ ਚਿਰਾਗਾਂ ਦਾ ਹੋ ਗਿਆ, ਹੁਣ ਰਹਿ ਗਿਆ ਦੀਵਾ।
ਹੂੰ ਹੂੰ
ਦੀਵਾ ਕਿੱਥੇ ਜਗਾਉਣਾ? ਦੇਖੋ ਦੋ ਤਿੰਨ ਗੱਲਾਂ ਨੇ ਦੀਵੇ ਦੀਆਂ। ਅਸੀਂ ਦੀਵੇ ਜਗਾਉਂਦੇ ਹਾਂ ਦੀਵਾਲੀ ਦੀ ਰਾਤ ਨੂੰ,
ਦੀਵਾਲੀ ਤੇ, ਹਾਂਜੀ, ਜਾਂ ਗੁਰਪੁਰਬ 'ਤੇ ਵੀ ਹੁੰਦਾ।
ਠੀਕ ਆ, ਹਾਂ। ਤੇ ਇਤਿਹਾਸ ਵਿੱਚੋਂ ਸਾਨੂੰ ਮਿਲਦਾ ਵੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਾਜਿਆਂ ਨੂੰ ਛੁਡਾ ਕੇ ਆਏ ਨੇ ਤੇ ਮਾਤਾ ਜੀ ਨੇ ਤੇ ਸੰਗਤਾਂ ਨੇ ਉਦੋਂ ਹਰ ਘਰ ਦੇ ਉੱਤੇ ਦੀਵੇ ਜਗਾਏ ਸੀ ਤੇ ਦੇਸੀ ਘਿਓ ਦੇ ਜਗਾਏ ਸੀ।
ਹੂੰ ਹੂੰ
ਉਦੋਂ ਘੜੇ ਭਰੇ ਹੁੰਦੇ ਸੀ ਦੇਸੀ ਘਿਓ ਦੇ, ਉਦੋਂ ਕਿਹੜਾ ਸਰ੍ਹੋਂ ਦੇ ਤੇਲ ਜਿੰਨੀ ਕੀਮਤ ਸੀਗੀ।
ਹੂੰ ਹੂੰ
ਉਹ ਦੀਵਾ ਜਗਾਇਆ ਜਾਂਦਾ ਖੁਸ਼ੀ ਦੇ ਵਿੱਚ, ਨੰਬਰ ਦੋ। ਜਾਂ ਫਿਰ ਦੀਵਾ ਜਗਾਇਆ ਜਾਂਦਾ ਕਬਰਾਂ ਦੇ ਵਿੱਚ।
ਅੱਛਾ ਜੀ।
ਹੁਣ ਤਾਂ ਕੋਈ ਜਗਾਉਂਦਾ ਨਹੀਂ।
ਹੂੰ
ਜਦੋਂ ਕੋਈ ਪ੍ਰਾਣੀ ਮਰ ਜਾਂਦਾ ਸੀ ਨਾ, ਤੇ ਰਾਤ ਨੂੰ ਉਹਦੇ ਸਿਰਹਾਣੇ ਜਾ ਕੇ ਦੀਵਾ ਜਗਾ ਕੇ ਆਉਂਦੇ ਸੀਗੇ।
ਹੂੰ ਅੱਛਾ ਜੀ।
ਉਹ ਇੱਕ ਇਹ ਹੁੰਦੀ ਸੀ ਪਰੰਪਰਾ ਵੀ ਸਾਡਾ ਪ੍ਰਾਣੀ ਜਿਹੜਾ ਗਿਆ ਆ ਉਹ ਪਰਲੋਕ ਨੂੰ ਜਾਊਗਾ, ਉਹ ਪਰਲੋਕ ਦੇ ਰਸਤੇ ਬੜੇ ਭਿਆਨਕ ਨੇ ਤੇ ਉੱਥੇ ਜਿਹੜੀ ਹੈਗੀ ਆ ਇਹਨੂੰ ਲੋ ਮਿਲੇ, ਚਾਨਣਾ ਹੋਵੇ ਇਹਦੇ ਅੱਗੇ, ਉਹ ਅਸੀਂ ਤਾਂ ਦੀਵਾ ਜਗਾ ਕੇ ਆਉਂਦੇ ਹਾਂ।
ਹੂੰ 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 ਅੱਛਾ ਜੀ।
ਜਿੰਨਾ ਚਿਰ ਘਰੇ ਅਖੰਡ ਪਾਠ ਜਾਂ ਸਹਿਜ ਪਾਠ ਜਾਂ ਜੋ ਵੀ ਉਹਦੀ ਪੂਜਾ ਹੁੰਦੀ ਆ ਮਰਨ ਤੋਂ ਬਾਅਦ ਪਾਠ ਪੂਜਾ, ਜਿੰਨਾ ਚਿਰ ਉਹ ਪਾਠ ਪੂਜਾ ਸੰਪੰਨ ਨਹੀਂ ਹੋ ਜਾਂਦੀ, ਓਨਾ ਚਿਰ ਹਰ ਰੋਜ਼ ਜਾ ਕੇ ਉਹਦੀ ਮੜ੍ਹੀ ਦੇ ਉੱਤੇ ਦੀਵਾ ਜਗਾਉਂਦੇ ਹੁੰਦੇ ਸੀ।
ਹੂੰ ਹੂੰ
ਅੱਜ ਪੜ੍ਹੀ ਲਿਖੀ ਦੁਨੀਆ ਹੋ ਗਈ ਆ ਤੇ ਅਸੀਂ ਧਰਮ ਤੋਂ ਦੂਰ ਹੋ ਗਏ ਹਾਂ, ਅਸੀਂ ਆਪਣੀਆਂ ਪਰੰਪਰਾਵਾਂ ਤੋਂ ਦੂਰ ਹੋ ਗਏ ਹਾਂ।
ਹੂੰ
ਹੁਣ ਕੋਈ ਨਹੀਂ ਦੀਵਾ ਜਗਾਉਂਦਾ, ਮਰਿਆਂ ਤੇ ਵੀ ਨਹੀਂ ਜਗਾਉਂਦਾ, ਚਾਹੇ ਕਿਸੇ ਦੀ ਮਾਂ ਆ, ਪਿਓ ਆ, ਭੈਣ ਭਰਾ ਆ, ਬੱਚੇ ਆ।
ਹੂੰ
ਹੁਣ ਦੇਖੋ ਜਿਸ ਮਾਂ ਦਾ ਪੁੱਤਰ ਤੁਰ ਗਿਆ, ਉਹਨੂੰ ਕਿੰਨਾ ਦੁੱਖ ਹੁੰਦਾ ਇਸ ਗੱਲ ਦਾ ਵੀ ਮੇਰਾ ਪੁੱਤਰ ਪਤਾ ਨਹੀਂ ਕਿੱਥੇ ਹੋਊਗਾ, ਕੀ ਕਰਦਾ ਹੋਊਗਾ, ਕੀ ਖਾਂਦਾ ਹੋਊਗਾ, ਉਹ ਹਨੇਰੇ 'ਚ ਕਿੱਥੇ ਬੈਠਾ ਹੋਊਗਾ।
ਹੂੰ
ਤੇ ਚੱਲ ਮੈਂ ਜਾਵਾਂ ਤੇ ਮੜੀਆਂ 'ਚ ਇੱਕ ਦੀਵਾ ਜਗਾਵਾਂ ਆਪਣੇ ਪੁੱਤਰ ਦੇ ਨਾਂ ਦਾ।
ਹੂੰ
ਉਹ ਦੀਵਾ ਜਗਾਇਆ ਹੋਇਆ ਉੱਥੇ ਪ੍ਰਮਾਣ ਹੁੰਦਾ, ਜਿੱਥੇ ਵੀ ਉਹਦਾ ਪੁੱਤਰ ਜਾ ਰਿਹਾ ਜਾਂ ਜਾ ਕੇ ਬੈਠਾ ਹੋਇਆ ਜਾਂ ਜਿੱਥੇ ਵੀ ਆ, ਉਸ ਦੀਵੇ ਤੋਂ ਉਹਨੂੰ ਪਾਵਰ ਮਿਲੂਗੀ, ਉਸ ਦੀਵੇ ਤੋਂ ਉਹਨੂੰ ਤਾਕਤ ਮਿਲੂਗੀ, ਉਹਨੂੰ ਰੋਸ਼ਨੀ ਪ੍ਰਕਾਸ਼ ਮਿਲੂਗਾ।
ਹੂੰ।
ਕਿਉਂਕਿ ਦੀਵਾ ਵੀ ਇੱਕ ਜੋਤ ਵਰਗਾ ਹੀ ਹੁੰਦਾ, ਉਹ ਛੋਟਾ ਹੁੰਦਾ, ਉਹਦੀ ਕਿਸਮ ਹੋਰ ਹੁੰਦੀ ਆ, ਪਰ ਜੋਤ, ਕਿਉਂਕਿ ਜੋਤ ਸਰੂਪ ਹੀ ਸਾਡੀ ਆਤਮਾ ਹੈ।
ਠੀਕ ਹੈ ਜੀ।
ਜੋਤ ਦੀ ਹੀ ਲੋੜ ਸਾਨੂੰ ਪੈਂਦੀ ਆ, ਜਿਹੜੀ ਪਰਲੋਕ ਵਿੱਚ ਸਾਨੂੰ ਚਾਨਣਾ ਕਰਦੀ ਆ।
ਹੂੰ।
ਇਹ ਹੈ ਜੀ ਦੀਵੇ ਦਾ, ਜੋਤ ਦਾ ਤੇ ਚਿਰਾਗਾਂ ਦਾ।
ਠੀਕ ਹੈ ਜੀ। ਹਾਂਜੀ। ਠੀਕ। ਤੇ ਇੱਕ ਬਾਬਾ ਜੀ ਸਾਨੂੰ ਇਹ ਦੱਸਣਾ, ਜਿਵੇਂ ਜੋਤ ਆ ਜਿਹੜੀ, ਉਹ ਕੌਣ ਕੌਣ ਲੋਕ ਘਰੇ ਆਪਣੇ ਕਰ ਸਕਦੇ ਆ?
ਮੈਂ ਇਹ ਕਹੂੰਗਾ ਵੀ ਭਾਈ ਘਰ 'ਚ ਜੋਤ ਨਹੀਂ ਜਗਾਉਣੀ ਚਾਹੀਦੀ।
ਅੱਛਾ ਜੀ, ਕਾਰਨ?
ਬਹੁਤ ਸਾਰੇ ਲੋਕਾਂ ਦੇ ਬਾਬੇ ਦੀਪ ਸਿੰਘ ਦੀ ਜੋਤ ਜਗਾਉਂਦੇ ਆ ਜੀ, ਉਹ ਜੋਤ ਹੀ ਜਗਾਉਂਦੇ ਨੇ ਬਸ, ਇਹ ਤੋਂ ਵੱਧ ਉਹਨਾਂ ਨੂੰ ਕੋਈ ਗਿਆਨ ਨਹੀਂ ਹੈਗਾ,
ਹੂੰ। ਮਤਲਬ ਮਰਿਆਦਾ ਦੀ ਕੋਈ ਜਾਣਕਾਰੀ?
ਕੋਈ ਮਰਿਆਦਾ ਨਹੀਂ ਹੈਗੀ, ਕੋਈ ਪਤਾ ਨਹੀਂ ਉਹਨਾਂ ਨੂੰ ਵੀ ਜੋਤ ਜਗਾ ਕੇ ਅਸੀਂ ਕਰਨਾ ਕੀ ਆ। ਤੇ ਉਹ ਇਹ ਸੋਚਦੇ ਵੀ ਅਸੀਂ ਬਾਬੇ ਦੀਪ ਸਿੰਘ ਦੇ ਅੱਗੇ ਜੋਤ ਜੋਤ ਜਗਾਤੀ ਆ ਤੇ ਬਸ ਹੁਣ ਬਾਬਾ ਸਾਡੇ ਸਾਰੇ ਕੰਮ ਕਰੂਗਾ ਤੇ ਬਾਬਾ ਤਾਂ ਆਪੇ ਕੰਮ ਕਰੂ, ਪਰ ਐਸਾ ਕੁਛ ਨਹੀਂ ਹੈਗਾ।
ਹੂੰ। ਹੂੰ। ਸ਼ਹੀਦਾਂ ਦੀ। ਹਾਂਜੀ। ਹੂੰ।
ਠੀਕ ਆ, ਹਰ ਘਰ ਦੇ ਵਿੱਚ ਜੋਤ ਨਹੀਂ ਚੱਲਦੀ। ਇਹ ਦੇਖਣਾ ਪੈਂਦਾ ਵੀ ਕਿਹਨਾਂ ਦੀ ਫੈਮਿਲੀ 'ਚ ਜੋਤ ਜਗ ਸਕਦੀ ਆ, ਕਿਹਨਾਂ ਦੇ ਘਰ 'ਚ ਜੋਤ ਜਗ ਸਕਦੀ ਆ ਕਿ ਨਹੀਂ ਜਗ ਸਕਦੀ।
ਹੂੰ। ਹੂੰ।
ਜੇ ਜੋਤ ਜਗਾਉਣੀ ਆ ਤਾਂ ਉਹਦੇ ਵਾਸਤੇ ਕੀ ਕਰਨਾ, ਕੀ ਭੋਗ ਪ੍ਰਸ਼ਾਦ ਦੇਣਾ, ਕਿਹੜੇ ਦੇਵਤੇ ਦੀ ਆ, ਕਿਹੜੇ ਗੁਰੂ ਦੀ ਆ।
ਹਾਂਜੀ, ਉਹ ਦੱਸ ਦਿਓ। ਹੂੰ।
ਜੇ ਬਾਬੇ ਦੀਪ ਸਿੰਘ ਦੀ ਆ ਤੇ ਉੱਥੇ ਕੜਾਹ ਪ੍ਰਸ਼ਾਦ ਹੀ ਦੇਗਾ, ਉੱਥੇ ਖੀਰ ਚੜਾਉਣੀ ਪੈਂਦੀ ਆ, ਪਤਾਸੇ ਚੜਾਉਣੇ ਪੈਂਦੇ ਨੇ, ਇਹ ਚੀਜ਼ਾਂ ਦਾ ਪ੍ਰਸ਼ਾਦ ਉੱਥੇ ਰੋਜ਼ ਦੇਣਾ ਪੈਂਦਾ। ਫੁੱਲਾਂ ਦੇ ਨਾਲ ਉਹਦੀ ਪੂਜਾ ਕਰਨੀ ਪੈਂਦੀ ਹੈ, ਫੁੱਲ ਚੜਾਉਣੇ ਪੈਂਦੇ ਨੇ ਦੋਨਾਂ ਹੱਥਾਂ ਨਾਲ। ਕੜਾਹ ਪ੍ਰਸ਼ਾਦ ਦਿਓ, ਪਤਾਸੇ ਦਿਓ, ਖੀਰ ਦਿਓ, ਮਹੀਨੇ 'ਚ ਇੱਕ ਦਿਨ ਤਾਂ ਦਿਓ, ਹਫ਼ਤੇ ਬਾਅਦ ਦੇ ਦਿਓ। ਜੇ ਜੋਤ ਜਗਾਉਣ ਦਾ ਚਾਅ ਆ ਤੇ ਉੱਥੇ ਭੋਗ ਪ੍ਰਸ਼ਾਦ ਵੀ ਦਿਓ ਜਿਹਦੇ ਨਾਂ ਦੀ ਜੋਤ ਜਗਾਈ ਆ,
ਠੀਕ ਹੈ ਜੀ।
ਤਾਂ ਉਹ ਜੋਤ ਦਾ ਫਲ ਆਪਾਂ ਨੂੰ ਮਿਲਦਾ। ਤੇ ਇਕੱਲੀ ਜੋਤ ਜਗਾ ਕੇ ਅਸੀਂ ਉਹਨੂੰ ਬੱਤੀ ਨੂੰ ਅੱਗ ਲਾ ਕੇ ਕਹਿੰਦੇ ਚੱਲ ਬਾਬਾ ਹੁਣ ਸਾਰੇ ਕੰਮ ਕਰ ਸਾਡੇ।
ਹੂੰ। ਹੂੰ। ਹੂੰ।
ਹੁਣ ਮੇਰੇ ਕੋਲ ਬੜੇ ਕੇਸ ਆਉਂਦੇ ਨੇ ਜੀ, ਉਹ ਅਸੀਂ ਘਰੇ ਜੋਤ ਜਗਾਉਂਦੇ ਬਾਬੇ ਦੀਪ ਸਿੰਘ ਦੀ ਜੀ, ਫਲਾਨੇ ਦੀ ਜੀ, ਉਹ ਅਸੀਂ ਬੜੇ ਦੁਖੀ ਹਾਂ ਜੀ, ਅਸੀਂ ਸਾਡਾ ਬਰਬਾਦ ਹੋ ਗਏ ਜੀ, ਅਸੀਂ ਉੱਜੜ ਗਏ ਜੀ।
ਹੂੰ। ਹੂੰ।
ਮੈਂ ਕਿਹਾ ਫਿਰ ਕਿਉਂ ਜੋਤ ਜਗਾਉਂਦੇ ਤੁਸੀਂ?
ਹੂੰ।
ਤੁਹਾਨੂੰ ਜੋਤ ਫਲ ਨਹੀਂ ਦੇ ਰਹੀ, ਜੋਤ ਤੁਹਾਡਾ ਕੋਈ ਕੰਮ ਨਹੀਂ ਕਰ ਰਹੀ, ਜਾਂ ਤੁਹਾਡੇ 'ਚ ਕਮੀ ਆ ਜਾਂ ਜੋਤ ਵਿੱਚ ਕਮੀ ਆ।
ਹੂੰ।
ਤੁਹਾਨੂੰ ਤਰੀਕਾ ਨਹੀਂ ਜੋਤ ਦਾ ਜਾਂ ਤੁਹਾਨੂੰ ਜਗਾਉਣੀ ਨਹੀਂ ਚਾਹੀਦੀ।
ਹੂੰ।
ਵੀ ਤੁਹਾਨੂੰ ਗੁਰੂ ਗ- ਦੇਖੋ ਮੈਂ ਸਿੱਖਾਂ ਦੇ ਪ੍ਰਤੀ ਕਹਿੰਦਾ ਵੀ ਜਦੋਂ ਤੁਹਾਨੂੰ ਇੱਕ ਗੱਲ ਕਹਿ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਤੁਹਾਡੇ ਕੋਲ ਆ, ਤੁਹਾਨੂੰ ਫਿਰ ਉੱਤੋਂ ਦੀ ਹੋ ਕੇ ਤੁਸੀਂ ਜੋਤਾਂ ਜਗਾਉਂਦੇ ਹੋ ਵੀ ਸਾਨੂੰ ਗੁਰਦੁਆਰੇ ਨਾ ਜਾਣਾ ਪਵੇ, ਸਾਡੇ ਘਰੇ ਹੀ ਕੰਮ ਕਰੇ ਬਾਬਾ ਆ ਕੇ।
ਜੋਤ, ਹਾਂਜੀ।
ਗੁਰਦੁਆਰੇ ਜਾਓ, ਜੋ ਸਾਡੀ ਮਰਿਆਦਾ ਸਿੱਖ ਧਰਮ ਦੀ, ਮੱਥਾ ਟੇਕੋ, ਹਾਜ਼ਰੀ ਭਰੋ, ਕਥਾ ਕੀਰਤਨ ਹੁੰਦਾ ਤੇ ਉਹ ਸੁਣੋ, ਜੋ ਤੁਹਾਡਾ ਸਰਦਾ ਬਣਦਾ ਰੁਪਈਆ ਧੇਲੀ ਦਸ ਵੀਹ ਪੰਜਾਹ ਉਹਨੂੰ ਮੱਥਾ ਟੇਕੋ, ਠੀਕ ਆ।
ਹੂੰ। ਹੂੰ। ਹੂੰ।
ਤੇ ਉੱਥੇ ਜਿਹੜੀ ਅਰਦਾਸ ਹੁੰਦੀ ਆ, ਅਰਦਾਸ ਵਿੱਚ ਆਪਣੀ ਹਾਜ਼ਰੀ ਲਵਾ ਕੇ ਵਾਪਸ ਆਓ।
ਠੀਕ ਹੈ ਜੀ।
ਜੋਤਾਂ ਦੇ ਮਗਰ ਕੀ ਕਰ ਰਹੇ, ਕਹਿੰਦੇ ਫਾਸਟ ਹੋ ਗਏ ਅਸੀਂ।
ਹੂੰ।
ਵੀ ਗੁਰਦੁਆਰੇ 'ਚ ਕੰਮ ਕੋਈ ਹੋਵੇ ਨਾ ਹੋਵੇ, ਪਰ ਜੋਤ ਨਾਲ ਸਾਡਾ ਜ਼ਰੂਰ ਹੋਊਗਾ।
ਹੂੰ।
ਉਹ ਤਾਂ ਲਾਉਂਦੇ ਨੇ। ਮੈਂ ਉਹਨੂੰ ਹੁਣ ਬੇਸਮਝੀ ਤਾਂ ਨਹੀਂ ਕਹਿ ਸਕਦਾ ਵੀ ਗਿਆਨ ਨਹੀਂ ਹੈਗਾ, ਗਿਆਨ ਨਹੀਂ ਹੈਗਾ ਵੀ ਇਹਦਾ ਮਤਲਬ ਕੀ ਆ।
ਹੂੰ। ਗਿਆਨ ਨਹੀਂ ਹੈਗਾ। ਹੂੰ।
ਤੇ ਨਾ ਹੀ ਸਾਡੇ ਵਾਲਾ ਲਾਣਾ ਜਿਹੜਾ ਹੈਗਾ ਸਾਡੇ ਪ੍ਰਚਾਰਕ ਨੇ, ਨਾ ਉਹਨਾਂ ਨੂੰ ਅਕਲ ਆ, ਉਹਨਾਂ ਨੂੰ ਵੀ ਨਹੀਂ ਪਤਾ ਵੀ ਜੋਤ ਦਾ ਮਤਲਬ ਕੀ ਆ, ਜੋਤ ਕਿਵੇਂ ਜਗਾਉਣੀ, ਕਿੱਥੇ ਜਗਾਉਣੀ, ਕਦੋਂ ਜਗਾਉਣੀ ਆ।
ਠੀਕ ਹੈ ਜੀ। ਨਾ ਉਹ ਦੱਸਦੇ ਆ। ਹੂੰ।
ਉਹਨਾਂ ਨੂੰ ਵੀ ਨਹੀਂ ਪਤਾ ਵੀ ਜੋਤ ਦੀ ਪੂਜਾ ਕਿਵੇਂ ਕਰਨੀ, ਜੋਤ ਨੂੰ ਚੜ੍ਹਾਵਾ ਕਿਵੇਂ ਚੜ੍ਹਾਉਣਾ ਆ।
ਹੂੰ।
ਦੇਖੋ, ਫੁੱਲ ਚੜ੍ਹਾ ਦਿਓ, ਪ੍ਰਸ਼ਾਦ ਚੜ੍ਹਾ ਦਿਓ ਤੇ ਪੂਜਾ ਹੋ ਗਈ,
ਹੂੰ।
ਠੀਕ ਆ। ਤੇ ਜੇ ਕੁਛ ਵੀ ਨਹੀਂ ਤੁਸੀਂ ਕਰਨਾ, ਫਿਰ ਖਲੋ ਕੇ ਅਰਦਾਸ ਕਰ ਦਿਓ ਤੇ ਅਰਦਾਸ ਹੋ ਗਈ।
ਠੀਕ ਹੈ ਜੀ।
ਇਹ ਆਪਣੀ ਆਪਣੀ ਸ਼ਰਧਾ ਆ, ਭਾਵਨਾ ਆ ਕਿਸੇ ਦੀ, ਜਿਵੇਂ ਕਿਸੇ ਨੂੰ ਚੰਗਾ ਲੱਗਦਾ ਉਹ ਉਵੇਂ ਕਰ ਲਵੇ, ਠੀਕ ਆ। ਸਾਡੇ ਕੋਲ ਜੋ ਸਲਾਹ ਲੈਂਦਾ ਉਹਨੂੰ ਦੇ ਦਈਦੀ ਆ।
ਹੂੰ। ਤੇ ਸ਼ਹੀਦ ਸਿੰਘਾਂ ਦੀ ਜੋਤ ਬਾਰੇ ਬਾਬਾ ਜੀ, ਸ਼ਹੀਦ ਸਿੰਘਾਂ ਦੀ ਜੋਤ ਬਾਰੇ ਉਹਦੇ ਆਪਾਂ ਕਾਫੀ ਦੇਖਿਆ ਗਾ ਲੋਕ।
ਹਾਂਜੀ, ਨਹੀਂ ਮੈਂ ਨਹੀਂ ਮੰਨਦਾ ਇਸ ਗੱਲ ਨੂੰ ਵੀ ਸ਼ਹੀਦ ਸਿੰਘਾਂ ਦੀ ਜੋਤ ਲਾਉਣੀ ਚਾਹੀਦੀ ਆ, ਨਾ, ਕਿਉਂਕਿ ਇਹ ਸ਼ਹੀਦਾਂ ਦੀ ਨਾ ਤਾਂ ਸੇਵਾ ਕਰ ਸਕਦੇ, ਨਾ ਸ਼ਹੀਦਾਂ ਦਾ ਇਹ ਪਾਠ ਕਰ ਸਕਦੇ ਆ, ਤੇ ਜੋਤ ਨਹੀਂ ਲਾਉਣੀ ਚਾਹੀਦੀ।
ਠੀਕ ਹੈ ਜੀ। ਠੀਕ ਹੈ।
ਕਿਤੇ ਮਰਿਆਦਾ ਨਹੀਂ ਹੈਗੀ, ਕਿਤੇ ਲਿਖਿਆ ਨਹੀਂ ਹੈਗਾ ਬਈ ਸਿੱਖ ਘਰੇ ਬੈਠਾ ਜੋਤ ਜਗਾਵੇ ਕਿਸੇ ਦੀ।
ਹੂੰ।
ਇਹ ਮਨਮਤ ਆ, ਮਰਜ਼ੀ ਆਪਣੀ, ਤੇ ਇਹ ਵਾਜਬ ਨਹੀਂ ਹੈਗੀ ਜੋਤ ਲਾਉਣੀ ਘਰ 'ਚ। ਹੁਣ ਮੈਂ ਦੇਖੋ ਇੱਥੇ ਪਾਠ ਪੂਜਾ ਕਰਦਾ ਤਾਂ ਦੇਖ ਲਓ ਕੁਛ ਵੀ ਨਹੀਂ ਹੈਗਾ, ਮਾਚਿਸ ਵੀ ਨਹੀਂ ਹੋਣੀ ਇੱਥੇ।
ਹੂੰ।
ਅੱਖਾਂ ਬੰਦ ਕਰੋ, ਨਾ ਜੋਤ ਦਿਖੇ, ਨਾ ਕੋਈ ਤੁਹਾਨੂੰ ਹੋਰ ਕੁਛ ਦਿਖੇ।
ਹੂੰ।
ਅੱਖਾਂ ਬੰਦ ਕਰਕੇ ਧਿਆਨ ਧਰੋ ਕਿਸੇ ਅਜੀਬ ਸ਼ਕਤੀ ਦਾ ਜੋ ਤੁਹਾਡਾ ਕੰਮ ਕਰੇ।
ਹੂੰ। ਠੀਕ ਹੈ ਜੀ। ਤੇ ਇੱਕ ਬਾਬਾ ਜੀ, ਚਲੋ ਜਿਹੜੇ ਘਰੇ ਪੂਜਾ ਕਰਦੇ ਆ, ਪਾਠ ਕਰਦੇ ਆ, ਜਿਵੇਂ ਧੂਪ ਬੱਤੀ ਲਾਉਣ ਜਾਂ ਅਗਰਬੱਤੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ।
ਦੇਖੋ, ਧੂਫ ਲਾਉਣੀ ਹੁਣ ਗੱਲ ਇਹ ਆ ਵੀ ਸਾਡੇ ਘਰਾਂ ਦੇ ਵਿੱਚ ਜਿਹੜੇ ਕਮਰੇ ਨੇ ਉਹਨੂੰ ਬੜਾ ਮਹਿੰਗਾ ਮਹਿੰਗਾ ਰੰਗ ਕੀਤਾ ਆ।
ਹੂੰ। ਹੂੰ। ਠੀਕ ਹੈ ਜੀ।
ਜੋ ਭਾਵੇਂ ਅਗਰਬੱਤੀ ਲਾ ਲਓ, ਚਾਹੇ ਗੁੱਗਲ ਦੀ ਧੂਫ ਲਾ ਲਓ, ਧੂੰਆਂ ਦੋਨਾਂ 'ਚ ਹੋਊਗਾ, ਧੂੰਆਂ ਜੋਤ ਵਿੱਚੋਂ ਵੀ ਹੋਊਗਾ, ਉੱਥੇ ਕਮ ਕਮਰੇ ਨੂੰ ਕਾਲਾ ਕਰ ਦੂਗੀ।
ਹੂੰ। ਠੀਕ ਹੈ ਜੀ।
ਇਸ ਕਰਕੇ ਬਹੁਤੇ ਲੋਕ ਧੂੰਆਂ ਹੋਣ ਦੇ ਬਾਵਜੂਦ ਵੀ ਨਹੀਂ ਲਾਉਂਦੇ। ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਲੱਖ ਰੁਪਈਆ ਲੱਗਦਾ ਰੰਗ ਨੂੰ ਜੇ ਰੰਗ ਰੋਗਨ ਕਰਾਈਏ, ਤੇ ਫਿਰ ਅਸੀਂ ਧੂਫ ਲਾ ਕੇ ਕਾਲਾ ਕਰਦੇ ਹਾਂ, ਠੀਕ ਆ।
ਹੂੰ। ਹੂੰ।
ਇਹ ਕਿਤੇ ਵੀ ਨਹੀਂ ਕਿਸੇ ਦੇਵਤੇ ਨੂੰ ਪ੍ਰਵਾਨ ਹੈਗੀ। ਮੰਦਰਾਂ 'ਚ ਹੈਗੀ ਆ, ਮੰਦਰਾਂ ਦੇ ਵਿੱਚ ਹੈਗੀ ਆ, ਜਾਂ ਮੰਦਰ ਵਰਗਾ ਕੋਈ ਥਾਂ ਇਹੋ ਜਿਹਾ ਹੈਗਾ ਤੇ ਉੱਥੇ ਜੋਤ ਵੀ ਜਗ ਸਕਦੀ ਆ, ਧੂਫ ਵੀ ਗੁੱਗਲ ਦੀ ਲੱਗ ਸਕਦੀ ਆ। ਘਰ ਦੇ ਵਿੱਚ ਨਹੀਂ, ਨਾ ਧੂਫ ਲੱਗੂਗੀ, ਨਾ ਅਗਰਬੱਤੀ ਲੱਗੂਗੀ, ਨਾ ਜੋਤ ਲੱਗੂਗੀ ਘਰ ਦੇ ਵਿੱਚ ਨਹੀਂ, ਕਿਉਂਕਿ ਇਹਨਾਂ ਚੀਜ਼ਾਂ ਤੇ ਹੋਰ ਸ਼ਕਤੀਆਂ ਨੇ ਆ ਕੇ ਨਿਵਾਸ ਕਰਨਾ, ਫਿਰ ਤੁਹਾਡੇ ਕੋਲ ਸਾਂਭੀਆਂ ਨਹੀਂ ਜਾਣੀਆਂ, ਫਿਰ ਤੁਸੀਂ ਸੰਕਟ 'ਚ ਪਾਓਗੇ, ਫਿਰ ਕੋਈ ਬਾਬਾ ਲੱਭੋਗੇ, ਬਾਬੇ ਨੇ ਕਹਿਣਾ ਮੈਂ ਇੰਨੇ ਪੈਸੇ ਲਊਂਗਾ, ਤੁਹਾਡਾ ਕੰਮ ਠੀਕ ਕਰ ਦੂੰਗਾ।
ਠੀਕ ਹੈ ਜੀ। ਮਤ ਹੂੰ। ਮਤਲਬ ਸੁੱਚਤਾ ਨਹੀਂ ਹੁੰਦੀ ਘਰੇ।
ਨਹੀਂ ਹੁੰਦੀ।
ਕਿਉਂਕਿ ਅਸੀਂ ਗਾਲਾਂ ਵੀ ਕੱਢਣੀਆਂ ਨੇ, ਕਿਸੇ ਦੀ ਨਿੰਦਿਆ ਚੁਗਲੀ ਵੀ ਕਰਨੀ ਆ, ਕਿਸੇ ਨੂੰ ਬੁਰਾ ਭਲਾ ਵੀ ਕਹਿਣਾ ਆ, ਕਈ ਤਰ੍ਹਾਂ ਦੀ ਕਿਰਿਆ ਵੀ ਆ ਸਾਡੀ।
ਹੂੰ ਹੂੰ
ਇਸ ਕਰਕੇ ਉਹ ਚੀਜ਼ਾਂ ਸਾਨੂੰ ਫਲ ਨਹੀਂ ਦਿੰਦੀਆਂ।
ਤੇ ਜਿਹੜੇ ਬਾਬਾ ਜੀ ਵੱਖਰਾ ਰੂਮ ਬਣਾ ਲੈਂਦੇ ਨੇ ਜਿਵੇਂ, ਜਾਂ ਉੱਪਰ ਜਾਂ ਕਿਵੇਂ, ਮਤਲਬ ਬਾਬਾ ਜੀ ਦਾ ਰੂਮ ਬਣਾ ਲੈਂਦੇ ਆ।
ਬਣਾ ਲੈਂਦੇ ਨੇ, ਉਹ ਚੋਰ ਨੇ,
ਹਾਂਜੀ। ਅੱਛਾ ਜੀ। ਬਾਹਰ ਕੈਨੇਡਾ, ਹੂੰ ਕੈਨੇਡਾ 'ਚ ਬਹੁਤ ਕੇਸ ਆ ਰਹੇ ਇੱਦਾਂ ਦੇ।
ਗੁਰੂ ਗ੍ਰੰਥ ਸਾਹਿਬ ਦੇ ਚੋਰ ਨੇ। ਵੀ ਗੁਰਦੁਆਰੇ ਨਾ ਜਾ ਕੇ ਅਸੀਂ ਆਪਣੇ ਘਰੇ ਬਾਬੇ ਨੂੰ ਹਾਈਜੈਕ ਕਰਕੇ ਰੱਖਾਂਗੇ, ਤੇ ਉਹ ਹੈ ਵੀ ਧੱਕੇ ਨਾਲ ਉਹਨੂੰ ਮਨਾਉਣਾ ਵੀ ਸਾਡਾ ਕੰਮ ਕਰ।
ਹੂੰ
ਠੀਕ ਆ, ਜੇ ਅਸੀਂ ਘਰੇ ਹੀ ਜੋਤ ਜਗਾ ਲਈ, ਘਰੇ ਹੀ ਕਮਰਾ ਬਣਾ ਲਿਆ, ਘਰ ਦੇ ਵਿੱਚ ਹੀ ਅਸੀਂ ਪ੍ਰਕਾਸ਼ ਕਰ ਲਿਆ, ਤੇ ਫਿਰ ਗੁਰਦੁਆਰੇ ਦੀ ਕੀ ਅਹਿਮੀਅਤ ਰਹਿ ਗਈ?
ਹੂੰ
ਕੌਣ ਕਹੂਗਾ ਵੀ ਗੁਰਦੁਆਰੇ ਜਾਏ ਸੋਝੀ ਪਾਈ ਸੀ? ਸੋਝੀ ਨਹੀਂ ਨਾ ਮਿਲਣੀ, ਫਿਰ ਸੋਝੀ ਮਿਲਣੀ ਗੁਰੂ ਕੋਲੇ ਜਾ ਕੇ। ਤੁਰ ਕੇ ਜਾਵਾਂਗੇ, ਪੈਦਲ ਜਾਵਾਂਗੇ, ਵਹੀਕਲ ਤੇ ਵੀ ਜਾਵਾਂਗੇ, ਤੇ ਉੱਥੇ ਤੁਰ ਕੇ ਜਾ ਕੇ ਮਹਾਰਾਜ ਦੇ ਕੋਲ ਬੇਨਤੀ ਕਰਾਂਗੇ ਕਿ ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਤੇ ਆਇਆ, ਮੇਰੀ ਗਰੀਬ ਦੀ ਲਾਜ ਰੱਖ, ਮੈਂ ਚੰਗਾ ਮੈਂ ਮਾੜਾ, ਮੈਂ ਤੇਰਾ ਆ ਤੇ ਮੈਨੂੰ ਬਚਾ।
ਹੂੰ ਹੂੰ
ਤੇ ਘਰ ਵਿੱਚ ਕੀ ਕਰਾਂਗੇ ਆਪਾਂ? ਘਰੇ ਤਾਂ ਫਿਰ ਹਾਈਜੈਕ ਕਰਕੇ ਰੱਖਿਆ ਨਾ ਸੀ ਬਾਬਾ ਆਪਣਾ। ਘਰ ਦੇ ਵਿੱਚ ਪ੍ਰਕਾਸ਼ ਕਰਨਾ, ਮੈਂ ਨਹੀਂ ਇਹਦੀ ਹਾਮੀ ਭਰੂੰਗਾ ਵੀ ਘਰ 'ਚ ਪ੍ਰਕਾਸ਼ ਕਰਨਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ, ਬਾਕੀ ਆਪਣੀ ਆਪਣੀ ਮਰਜ਼ੀ ਆ, ਕਰਨੀ ਲੋਕਾਂ ਨੇ ਫਿਰ ਵੀ ਆਪਣੀ ਮਰਜ਼ੀ ਆ, ਜਿੱਦਾਂ ਮਰਜ਼ੀ ਸਮਝਾ ਲਓ, ਜੋ ਉਹਨਾਂ ਨੂੰ ਚੰਗਾ ਲੱਗਾ ਕਰਨਾ ਉਹੀ ਆ।
ਹੂੰ ਠੀਕ ਹੈ ਜੀ।
ਠੀਕ ਹੈ, ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਠੀਕ, ਵਾਹਿਗੁਰੂ ਜੀ ਕੀ ਫਤਿਹ।